ਬਾਣੀ ਲਈ ਕਹਿੰਦੇ ਨੇ ਜੇ ਪਰਮਾਤਮਾ ਦੇ ਦਿੱਤੇ ਸਮੇਂ ਵਿੱਚੋਂ ਥੋੜਾ ਜਿਹਾ ਸਮਾਂ ਪਰਮਾਤਮਾ ਨੂੰ ਦਿੱਤਾ ਜਾਵੇ ਤਾਂ ਪਰਮਾਤਮਾ ਸਮਾਂ ਬਦਲ ਦਿੰਦਾ ਹੈ ਇਨਸਾਨ ਦਾ ਵੀਰੇ ਤੁਸੀਂ ਦੱਸੋ ਵੀ ਤੁਹਾਡਾ ਸ਼ਡਿਊਲ ਕੀ ਹੈ ਵੀਰੇ 200 ਸੈੱਜ ਪਰ ਤੁਸੀਂ ਕੀ ਕੀਤਾ ਔਰ ਪੜ੍ਹਾਈ ਵਿੱਚ ਵੀ ਮਾਰੀ ਦੀ ਕਿਰਪਾ ਨਾਲ ਅਸਰ ਦੱਸ ਰਹੇ ਸੀ ਬੜੇ ਵਧੀਆ ਥੋੜਾ ਜਿਹਾ ਸ਼ਡਿਊਲ ਦੱਸੋ ਤੇ ਕੀ ਜੀਵਨ ਵਿੱਚ ਤਬਦੀਲੀ ਪਰਿਵਾਰ ਵਿੱਚ ਕੀ ਤਬਦੀਲੀ ਆਈ ਸਰ ਪਹਿਲਾਂ ਤਾਂ ਜਦੋਂ ਮੈਂ ਸਹਿਜ ਪਾਠ ਸ਼ੁਰੂ ਕੀਤਾ ਸੀ ਉਦੋਂ ਮੈਂ ਸਿਰਫ ਇੱਕ ਅੰਗ ਕਰਨਾ ਆਖਣਾ ਕਿ ਚਲੋ ਕੋਈ ਨਹੀਂ ਬਾਬਾ ਜੀ ਵੀ ਮaaf ਕਰ ਦੇਣਗੇ ਕੋਈ ਨਹੀਂ ਦੋ ਦਿਨ ਬਾਅਦ ਕਰ ਲਾਂਗੇ ਪਰ ਜਦੋਂ ਆਪਦਾ ਟਾਈਮ ਟੇਬਲ ਬਦਲਿਆ ਜਦੋਂ ਫੋਨ ਨੂੰ ਵੇਖਣਾ ਥੋੜਾ ਜਿਹਾ ਘਟਾਇਆ ਤੇ ਸਹਿਜ ਪਾਠ ਕਰਨਾ ਥੋੜਾ ਜਿਹਾ ਵਧਾ ਦਿੱਤਾ ਨਾ ਤਾਂ ਬਹੁਤ ਤਬਦੀਲੀ ਆਈ ਕਿ ਪਹਿਲਾਂ ਪੜ੍ਹਾਈ 'ਚ ਮਨ ਨਹੀਂ ਲੱਗਦਾ ਏ ਫਿਰ ਪੜ੍ਹਾਈ 'ਚ ਵੀ ਮਨ ਲੱਗਣ ਲੱਗ ਪਿਆ ਫਿਰ ਪੋਜੀਸ਼ਨ ਆਨ ਲੱਪੀ ਤੇ ਫਿਰ ਯਕੀਨ ਹੋ ਗਿਆ ਕਿ ਨਹੀਂ ਵਾਇਗਰੂ ਹੈਗਾ ਵਾ ਪਾਠ ਕਰਾਂਗੇ ਤੇ ਸਭ ਕੁਝ ਮਿਲੂਗਾ ਫਿਰ ਮੇਰੇ ਵੱਲ ਵੇਖ ਕੇ ਮੇਰੇ ਪਾਪਾ ਨੇ ਵੀ ਸ਼ੁਰੂ ਕੀਤਾ ਕਿ ਟੀਵੀ ਸਰ ਜੀ ਮਤਲਬ ਆਪਾਂ ਫੋਨ ਵੇਖਣਾ ਥੋੜਾ ਘਟਾਈਏ ਜੀ ਟੀਵੀ ਵੇਖਣਾ ਆਪਾਂ ਘਟਾ ਕੇ ਉਹ ਜਿਹੜਾ ਆਪਾਂ ਸਮਾਂ ਆ ਉਹ ਸਹਿਜ ਭਟ ਕਰਾਂਗੇ ਤਾਂ ਆਪਾਂ ਕਰ ਸਕਦੇ ਹਾਂ ਕਿੰਨਾ ਸਮਾਂ ਲਾਂਦੇ ਹੋ ਰੋ ਜੀ ਸਰ ਮੈਂ ਤੜਕੇ ਮੇਰੇ ਮਮਾ ਜਿਹੜਾ ਉਹ ਮੈਨੂੰ ਮਤਲਬ ਉਠਾ ਦੇ ਨੇ 2 ਵਜੇ ਉਠਾ ਦੇਣਾ ਉਹਨਾਂ ਨੇ ਕਿਉਂ ਸਾਡੇ ਗੁਰਦੁਆਰੇ ਸਾਡੇ ਗੁਰ ਸਾਡੇ ਗੁਰਦੁਆਰੇ ਸਾਹਿਬ ਉੱਥੇ ਪਾਠ ਹੁੰਦਾ ਵਾ ਮੂਲ ਮੰਤਰ ਦਾ ਪਾਠ ਹੁੰਦਾ ਤੇ ਉੱਥੇ ਵੀ ਹਾਜ਼ਰੀ ਭਰਨੀ ਹੁੰਦੀ ਆ ਫਿਰ ਨਿਤਨੇਮ ਕਰਨ ਤੋਂ ਬਾਅਦ ਮੈਂ ਅਮਰਤ ਵੇਲੇ ਸਹਿਜ ਪਾਠ ਕਰਨਾ ਵਾ ਅਮਰਤ ਵੇਲੇ ਸਹਿਜ ਪਾਠ ਮੈਂ ਕੋਈ 30 ਜਾਂ 40 ਅੰਕ ਕਰਨੇ ਹੈਗੇ ਆ ਉਸ ਤੋਂ ਬਾਅਦ ਸਕੂਲੋਂ ਜਦੋਂ ਸਕੂਲੋਂ ਘਰੇ ਜਾਂਦੇ ਆ ਉਸ ਤੋਂ ਬਾਅਦ ਉਦੋਂ ਵੀ ਜਾ ਕੇ ਸਹਿਜ ਪਾਠ ਦੇ ਕੁਝ 20 ਜਾਂ 30 ਅੰਕ ਕਰ ਲੈਣਾ ਫਿਰ ਜਦੋਂ ਰਹਿਰਾਸ ਸਾਹਿਬ ਕਰਨੀ ਉਦੋਂ ਵੀ ਕਰਨੀ ਆ ਤੇ ਪੜ੍ਹਾਈ ਲਈ ਵੀ ਸਮਾਂ ਨਿਕਲ ਆਉਂਦਾ ਵਾ ਤੇ ਫਿਰ ਹੋਰ ਵੀ ਸਮਾਂ ਬੱਜ ਜਾਂਦਾ ਵਾ ਕਿੰਨੀ ਉਮਰ ਤੁਹਾਡੀ ਮੇਰੀ ਉਮਰ 14 ਸਾਲ ਆ ਦੇਖੋ ਜੀ 14 ਸਾਲ ਚੋਦ ਕੈਲੋ ਵੀ 4500 ਦੇ ਦਿਨ ਕਰੀਬ ਇਹਦੀ ਉਮਰ ਹੈ ਠੀਕ ਹੈ ਜੀ ਤੇ 211 ਸਹਿਜ ਪਾਠ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਜੀ ਮੇਰੇ ਕਹਿਲਾਂ ਨਜ਼ਰ ਹੈ ਇਹ ਇਸ ਤੋਂ ਉੱਪਰ ਹੋਰ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਵਾਹਿਗੁਰੂ ਦੀ ਕਿਰਪਾ ਨਾਲ ਪਾਪਾ ਦੀ ਵੀ ਜ਼ਿੰਦਗੀ ਬਦਲੀ ਧੰਨ ਨੇ ਮਾਤਾ ਪਿਤਾ ਇਹਨੂੰ ਕਹਿੰਦੇ ਨੇ ਕਿ ਵਾਕਈ ਜ਼ਿੰਦਗੀ ਬਦਲਨੀ ਔਰ ਇੱਕ ਧੀ ਜਦੋਂ ਸਹਿਜ ਪਾਠ ਕਰਦੀ ਹੈ ਤੇ ਤਿੰਨ ਖਾਨਦਾਨਾਂ ਦੀ ਜ਼ਿੰਦਗੀ ਬਦਲਦੀ ਹੈ ਪੇਕੇ ਪਰਿਵਾਰ ਦੀ ਸਹੁਰੇ ਪਰਿਵਾਰ ਦੀ ਤੇ ਆਉਣ ਵਾਲੀ ਜਨਰੇਸ਼ਨ ਦੀ ਇਸ ਬੱਚੀ ਨੇ ਆਪਣੇ ਪਾਪਾ ਨੂੰ ਵੀ ਇਸ ਪਾਸੇ ਲਾਇਆ ਸੋ ਸਾਡੇ ਕੋਲ ਦੂਸਰੀ ਬੇਟੀ ਵੀ ਹੈ ਇੱਕ ਉਦੋਂ ਵੀ ਆਪਾਂ ਗੱਲਬਾਤ ਕਰਦੇ ਆ ਇਹ ਇਹ ਦੇਖੋ ਇਹ ਬਖਸ਼ਿਸ਼ ਹੈ ਜੀ ਸਕੂਲ ਤੇ ਕਾਲਜ ਤੇ ਪਰ